ਬਰਾਵੋ। ਇਹ ਪੇਠੇ ਵੀ ਸਾਡੇ ਘਰ ਦੇ ਆ।
ਇਹਦੇ ਉੱਤੇ ਵੀ ਰੱਖਦਾ ਇੱਕ।
ਇੰਨਾ ਭਾਰ ਚੱਕ ਲੈ। ਚਲੋ ਬਈ, ਸਾਨੂੰ ਤਾਂ ਇੱਥੇ ਇਟਲੀ ਦੇ ਵਿੱਚ ਗੈਸਟ ਆਇਆਂ ਦਾ ਵਿਆਹ ਜਿੰਨਾ ਚਾਅ ਹੋ ਜਾਂਦਾ।
ਉਹ ਉਧਰ।
ਦੇਖੋ
ਤੇ ਮੈਂ ਤੇ ਧੀਏ।
ਆ ਹੁਣ ਜਿਹੜੇ ਬੋਨਸ ਮਿਲੇ ਸੀ, ਦੋ ਮਿਲੇ, ਇੱਕ ਸੱਤ ਐਰੋ ਲਾਈ ਹੋਈ ਇੱਥੇ। ਹੁਣ ਮੀਂਹ ਹਟਿਆ ਵਾ, ਸਾਰੀ ਰਾਤ ਮੀਂਹ ਪਈ ਗਿਆ। ਚਾਓ ਜਾਕਾ ਪਾਓ ਪੁੱਤ। ਇਹਦੇ ਪਾਪਾ ਤਰਿੰਚਾ ਲਈ ਆਉਂਦੇ ਆ ਤੇ ਇਹਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ ਦੇ ਵਿੱਚ। ਉਮੀਦ ਕਰਦੇ ਆ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਦਿਨ ਹੈਗਾ ਆਪਣਾ ਸੰਡੇ, ਇਟਾਲੀਅਨ ਦੇ ਵਿੱਚ ਕਹਿ ਦਿੰਦੇ ਆ ਦੋਮੇਨਿਕਾ। ਤੇ ਅੱਜ ਦਾ ਦਿਨ ਬਹੁਤ ਸੋਹਣਾ, ਹਜੇ ਧੁੱਪ ਨਿਕਲੀ ਹੈ, ਪਰ ਅੱਗੇ ਜਿੱਦਾਂ ਕਿ ਬਹੁਤ ਮੌਸਮ ਖਰਾਬ ਦੱਸਿਆ ਹੋਇਆ ਵਾ, ਇਟਲੀ ਦੇ ਵਿੱਚ ਮੀਂਹ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਪਹਿਲਾਂ ਤਾਂ ਆਪਣੇ ਘਰ ਦੇ ਵਿੱਚ ਬਹੁਤ ਜ਼ਿਆਦਾ ਘਾਹ ਹੋਇਆ ਹੋਇਆ ਵਾ। ਤੁਹਾਨੂੰ ਪਤਾ ਵੀ ਜੇ ਕੁਛ ਬੀਜੀਏ ਉਹ ਨਹੀਂ ਓਨਾ ਹੁੰਦਾ ਜਿੰਨਾ ਕਿ ਘਾਹ ਦੀ ਗਰੋਥ ਹੋ ਜਾਂਦੀ ਆ। ਇੱਕ ਤਾਂ ਅੱਜ ਇਹਦੀ ਸਾਰੀ ਕਲੀਨਿੰਗ ਕਰਨੀ ਆ, ਮੇਰੇ ਹਸਬੈਂਡ ਤਰਿੰਚਾ ਲੈਣ ਗਏ ਹੋਏ ਨੇ। ਉਸ ਤੋਂ ਪਹਿਲਾਂ ਮੈਂ ਤੇ ਜੁਬੀ ਨੇ, ਜੁਬੀ ਬੰਜੋਰਨੋ ਕਰਦੇ ਸਾਰਿਆਂ ਨੂੰ। ਇਹ ਸੰਗ ਦਾ ਬਹੁਤ ਵਾ। ਵੈਸੇ ਵੀ ਨਾ ਇਟਲੀ ਦੇ ਵਿੱਚ ਬੱਚੇ ਕਈ ਹੁੰਦੇ ਜਿਨ੍ਹਾਂ ਦਾ ਨੇਚਰ ਜ਼ਿਆਦਾ ਇੱਦਾਂ ਹੁੰਦਾ ਵੀ ਵੱਧ ਬੋਲਦੇ ਆ, ਪਰ ਜ਼ਿਆਦਾਤਰ ਬੱਚੇ ਇੱਦਾਂ ਹੀ ਆ ਵੀ ਬਹੁਤ ਘੱਟ ਬੋਲਦੇ ਆ ਕਿਸੇ ਦੇ ਸਾਹਮਣੇ। ਤੇ ਫਿਰ ਅਸੀਂ ਜਿੰਨਾ ਵੀ ਇੱਥੇ ਲੋਹੇ ਦਾ ਸਮਾਨ ਜਾਂ ਕੋਈ ਵੀ ਖਲਾਰਾ ਪਿਆ ਹੋਇਆ ਉਹ ਸਾਰਾ ਚੱਕਣਾ ਏ, ਕਿਉਂਕਿ ਜੇ ਉਹ ਤਰਿੰਚੇ ਦੇ ਵਿੱਚ ਆ ਜਾਂਦਾ ਨਾ, ਫਿਰ ਤਰਿੰਚਾ ਖਰਾਬ ਹੋ ਜਾਂਦਾ ਏ। ਜੁੜੇ ਰਹੋ ਤੁਸੀਂ ਸਾਡੇ ਬਲੌਗ ਦੇ ਨਾਲ। ਆਪਾਂ ਚੱਕਦੇ ਹਾਂ ਸਾਰਾ ਸਮਾਨ ਜਿਹੜਾ ਵੀ ਸਾਡਾ ਜੁਬੀ ਬਹੁਤ ਕਈ ਵਾਰ ਖਲਾਰਾ ਪਾਉਂਦਾ ਏ। ਇੱਦਾਂ ਜੱਪ ਚੱਕਿਆ ਮੇਰਾ ਪੁੱਤ, ਹੁਣ ਬੋਲਿਆ ਥੋੜਾ ਜਿਹਾ।
ਮੈਂ ਚੱਕ ਤਾਂ ਦਿੱਤਾ ਉਹਨੇ।
ਇੱਧਰ ਜੁਬੀ ਤੇ ਲੱਗਾ ਹੋਇਆ, ਇਹਨੇ ਸਾਰੀ ਬਜਰੀ ਇਕੱਠੀ ਕਰਕੇ ਪਤਾ ਨਹੀਂ ਇਹਦਾ ਕੀ ਬਣਾਉਣਾ ਵਾ, ਘਰ ਬਣਾਵੇਂਗਾ।
ਘਰ।
ਸੰਡੇ ਵਾਲੇ ਦਿਨ ਇਹਨੂੰ ਅਸੀਂ ਰੋਜ਼ ਥੱਲੇ ਤਾਰ ਦਈਦਾ ਵੀ ਆਪਦਾ ਖੇਡ ਕੇ ਆ, ਇੰਜੋਏ ਕਰ, ਫਿਰ ਆਪਦਾ ਲੱਗਿਆ ਰਹਿੰਦਾ ਏ। ਕਹਿੰਦਾ ਮੈਂ ਘਰ ਬਣਾਉਣਾ ਵਾ। ਕੁਝ ਕੁ ਚੀਜ਼ਾਂ ਇਹਨੇ ਚੱਕ ਕੇ ਇਹਦੇ ਉੱਪਰ ਰੱਖ ਵੀ ਦਿੱਤੀਆਂ। ਫਿਰ ਆਪਾਂ ਬਾਕੀ ਚੀਜ਼ਾਂ ਵੀ ਸਾਰੀਆਂ ਚੱਕਦੇ ਹਾਂ। ਪਹਿਲਾਂ ਘਾਹ ਦੇਖੋ ਕਿੰਨਾ ਕਿੰਨਾ ਵੱਡਾ ਹੋਇਆ ਵਾ। ਬਹੁਤ ਜਲਦੀ ਘਾਹ ਵੱਧ ਜਾਂਦਾ, ਅੱਗੇ ਫਿਰ ਮੀਂਹ ਬਹੁਤ ਪੈਣੇ ਆ, ਫਿਰ ਔਖਾ ਹੋ ਜਾਂਦਾ ਏ। ਸਾਰੇ ਘਾਹ ਹੋਇਆ ਪਿਆ। ਤੇ ਉਸ ਤੋਂ ਬਾਅਦ ਵੀ ਤੁਹਾਨੂੰ ਸਾਰੇ ਘਰ ਦੀ ਲੁੱਕ ਦਿਖਾਵਾਂਗੇ। ਇੱਕ ਵਾਰ ਤੁਸੀਂ ਹੁਣ ਵੀ ਦੇਖ ਲਓ, ਸਾਰੇ ਪਾਸੇ ਤੁਹਾਨੂੰ ਘਾਹ ਹੀ ਘਾਹ ਦਿਸੂਗਾ। ਸਾਰਾ ਕਲੀਨ ਕਰ ਦੇਣਾ ਆਪਾਂ। ਤੇ ਕਿਸੇ ਦਾ ਕਮੈਂਟ ਆਇਆ ਸੀਗਾ ਵੀ ਦੀਦੀ ਜ਼ਮੀਨ ਸਾਰੀ ਖਾਲੀ ਪਈ ਹੈ, ਤੁਸੀਂ ਕੁਛ ਬੀਜਿਆ ਨਹੀਂ। ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ, ਖਾਲੀ ਨਹੀਂ ਪਈ, ਵੀ ਬੀਜਿਆ ਤਾਂ ਹੋਇਆ ਵਾ। ਇੱਥੇ ਸਾਰੇ ਕਣਕ ਬੀਜੀ ਹੋਈ ਆ, ਪਰ ਨਾ ਹਜੇ ਇਟਲੀ 'ਚ ਮੀਂਹ ਨਹੀਂ ਪਏ, ਤੇ ਜਦੋਂ ਮੀਂਹ ਪੈਣਗੇ ਫਿਰ ਇਹਨੇ ਬਹੁਤ ਜਲਦੀ ਵੱਡੀ ਹੋ ਜਾਣਾ ਵਾ। ਇੱਧਰ ਜਿਹੜਾ ਬੀਜਿਆ ਹੋਇਆ ਇਹ ਸਾਰਾ ਬਰਸੀਨ ਵਾ।
ਤੇ ਹੁਣ ਸਰਦੀਆਂ ਦੇ ਵਿੱਚ ਨਹੀਂ ਇਹਦੀ ਕਟਾਈ ਹੋਣੀ, ਜਦੋਂ ਧੁੱਪਾਂ ਵਾਲੇ ਦਿਨ ਹੁੰਦੇ ਉਦੋਂ ਇਹਨੂੰ ਸਾਰਾ ਕੱਟਦੇ ਹੁੰਦੇ ਆ, ਫਿਰ ਇਹਦੇ ਰੋਲ ਬਣਦੇ ਹੁੰਦੇ ਆ ਜਾਨਵਰਾਂ ਨੂੰ ਪਾਉਣ ਵਾਸਤੇ। ਤੇ ਸਾਰੀ ਜ਼ਮੀਨ ਦੇ ਵਿੱਚ ਕੁਛ ਨਾ ਕੁਛ ਬੀਜਿਆ, ਉਸ ਤੋਂ ਅੱਗੇ ਵੀ ਬਹੁਤ ਜ਼ਮੀਨ ਵਾ, ਤੇ ਉਹ ਤੁਹਾਨੂੰ ਆਪਾਂ ਕਿਸੇ ਬਲੌਗ ਦੇ ਵਿੱਚ ਸਾਰੀ ਦਿਖਾਵਾਂਗੇ। ਰੋਡ ਤੋਂ ਉੱਧਰਲੀ ਸਾਈਡ ਵੀ ਆ, ਉੱਧਰ ਜ਼ਿਆਦਾਤਰ ਮੱਕੀ ਬੀਜਦੇ ਹੁੰਦੇ ਮਾਲਕ, ਪਰ ਇਹ ਮਾਲਕ ਜਿੱਦਾਂ ਕਿ ਬਦਲ ਬਦਲ ਕੇ ਜ਼ਮੀਨ ਦੇ ਵਿੱਚ ਚੀਜ਼ ਬੀਜਦੇ। ਬਾਕੀ ਉਹ ਦੇਖੋ ਪਹਾੜੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ। ਪਹਿਲਾਂ ਇਸ ਤੋਂ ਪਹਿਲਾਂ ਅਸੀਂ ਉੱਧਰ ਇੱਕ ਬਲੇਤਰੀ ਹੁੰਦਾ ਸੀਗਾ ਸ਼ਹਿਰ, ਉਹ ਸਾਰਾ ਪਹਾੜੀ ਇਲਾਕਾ ਸੀ। ਪਹਿਲਾਂ ਅਸੀਂ ਉੱਧਰ ਰਹਿੰਦੇ ਹੁੰਦੇ ਸੀਗੇ, ਬਹੁਤ ਸੋਹਣਾ ਸ਼ਹਿਰ ਸੀਗਾ ਉਹ ਵਾਲਾ ਵੀ। ਇਹ ਵੀ ਹੁਣ ਆਪਾਂ ਇੱਥੇ ਨਾਲ ਕੰਧ ਦੇ ਖੜਾ ਕਰ, ਉਹ ਦੂਸਰੀ ਸਾਈਡ ਤੋਂ ਫੜ ਪੁੱਤ, ਇੱਧਰੋਂ ਇੱਥੋਂ ਨਹੀਂ, ਬੰਦ ਕਰਨ ਦੀ ਲੋੜ ਹੀ ਨਹੀਂ, ਤੁਸੀਂ ਇੱਧਰੋਂ ਫੜ ਲਓ।
ਮੰਮਾ, ਰੁਕ ਜਾਓ। ਨਹੀਂ, ਇਹ ਪੂਰਾ ਇਹ ਹੋ ਜਾਂਦਾ।
ਚਲੋ ਬਰਾਵੋ, ਗ੍ਰਾਸੀਏ ਮੀਲੇ। ਵੱਜਿਆ ਤਾਂ ਨਹੀਂ? ਓਕੇ। ਇਹ ਹੁਣ ਜਿਹੜਾ ਸਾਰਾ ਘਾਹ ਵਾ ਇਹਦਾ ਕਚੂੰਬਰ ਕਰ ਦੇਣਾ ਤਰਿੰਚੇ ਨੇ, ਬਿਲਕੁਲ ਫਿਸ ਜਾਂਦਾ ਹੁੰਦਾ ਤੇ ਫਿਰ ਬਹੁਤ ਸੋਹਣਾ ਲੱਗਣ ਲੱਗ ਜਾਣਾ ਘਰ ਚਾਰੇ ਪਾਸੇ, ਜਿੱਦਾਂ ਲੀਵਿਆਂ ਦੇ ਵਿੱਚ ਲੱਗ ਰਿਹਾ ਵਾ। ਇੱਥੇ ਕਾਫੀ ਦਿਨ ਹੋ ਗਏ ਤਰਿੰਚਾ ਮਾਰੇ ਨੂੰ, ਦੇਖੋ ਕਿੰਨਾ ਸੋਹਣਾ ਲੱਗਦਾ ਸਾਰਾ ਵਿੱਚੋਂ। ਇਹਦੇ ਪਾਪਾ ਤਰਿੰਚਾ ਲਈ ਆਉਂਦੇ ਆ ਤੇ ਇਹਨੇ ਹੁਣ ਜਾਣੀ ਕਿ ਸਾਈਕਲ ਤੇ ਜਾਊਗਾ ਉਹਨਾਂ ਦੇ ਕੋਲ, ਫਿਰ ਨਾਲ ਨਾਲ ਸਾਈਕਲ ਚਲਾ ਕੇ ਲਿਆਊਗਾ। ਹਵਾ ਘੱਟ ਆ ਪੁੱਤ ਸਾਈਕਲ 'ਚ, ਇਹਨੇ ਹਵਾ ਭਰਨੀ ਪਹਿਲਾਂ। ਸਾਈਕਲ ਚਲਾਉਣ ਦਾ ਇਹਨੂੰ ਬਹੁਤ ਸ਼ੌਂਕ ਵਾ। ਇਹਨੇ ਆਪਦੇ ਪਾਪਾ ਦੇ ਨਾਲ ਆਊਗਾ ਉੱਧਰੋਂ। ਪਹੁੰਚ ਗਿਆ ਕੋਲੇ। ਇਹ ਉੱਧਰੋਂ ਤਰਿੰਚਾ ਲੈ ਕੇ ਆਏ ਆ, ਜਿਹਦੇ ਨਾਲ ਆਪਾਂ ਸਾਰਾ ਘਾਹ ਕੱਟਣਾ ਵਾ। ਡਰਦਾ ਬਹੁਤ ਆ, ਪਹਿਲੀ ਸਾਈਡ ਤੇ ਸਾਈਕਲ ਕਰ ਲਿਆ ਨੇ। ਦੇਖੋ ਹੁਣ ਸਾਰੀ ਲੁੱਕ ਐਨ ਸਾਫ਼ ਹੋ ਗਿਆ ਸਾਰਾ ਘਰ ਬਾਹਰੋਂ, ਹੁਣ ਬੱਚੇ ਆਰਾਮ ਨਾਲ ਖੇਡ ਸਕਦੇ।
ਇੱਧਰ ਵੀ ਦਿਖਾਉਣੇ ਤੁਹਾਨੂੰ, ਸਾਰਾ ਸਾਫ਼-ਸਾਫ਼ ਲੱਗਣ ਲੱਗ ਗਿਆ ਹੁਣ, ਕਿਉਂਕਿ ਬਾਕੀ ਤਾਂ ਜਿਹੜਾ ਘਾਹ ਹੁੰਦਾ ਤਰਿੰਚੇ ਨਾਲ ਕੱਟਿਆ ਜਾਂਦਾ ਏ, ਜਿਹੜਾ ਦਰਖਤਾਂ ਦੇ ਸਾਈਡਾਂ ਤੇ ਹੁੰਦਾ ਉਹਦੇ ਫਿਰ ਸਪੂਲੀਆ ਤੋਰੇ ਨਾਲ ਕਰਨਾ ਪੈਂਦਾ ਏ। ਤੇ ਆ ਹੁਣ ਬਾਕੀ ਮੈਂ ਸਾਰੀ ਸਫਾਈ ਕਰੂੰਗੀ ਜਿਹੜੀ ਇਹਦੇ ਵਿੱਚ ਵਾ। ਸਾਈਡਾਂ ਤੇ ਸਾਰੇ ਇਹਨਾਂ ਨੇ ਤਰਿੰਚਾ ਮਾਰਤਾ ਤੇ ਹੁਣ ਥੋੜਾ ਵਧੀਆ ਲੱਗਣ ਲੱਗ ਗਿਆ। ਨਹੀਂ ਬਹੁਤ ਵੱਡਾ ਵੱਡਾ ਘਾਹ ਹੁੰਦਾ ਸੀ, ਜਦੋਂ ਤਰੇਲ ਪੈਂਦੀ ਆ ਤਾਂ ਕੋਈ ਵੀ ਸਬਜ਼ੀ ਤੋੜਨ ਆਉਂਦੇ ਥੋੜਾ ਔਖਾ ਹੋ ਜਾਂਦਾ ਸੀਗਾ, ਪੈਰ ਸਾਰੇ ਭਿੱਜ ਜਾਂਦੇ ਸੀ। ਹੁਣ ਆਪਾਂ ਹੌਲੀ ਹੌਲੀ ਸਾਰਿਆਂ ਦੇ ਵਿੱਚੋਂ ਘਾਹ ਕੱਢਾਂਗੇ ਥੋੜਾ ਥੋੜਾ। ਇੱਕ ਦਿਨ ਪਹਿਲਾਂ ਵੀ ਕੱਢਿਆ ਸੀ। ਮਿਰਚਾਂ ਦੇ ਬੂਟੇ ਹਜੇ ਆਪਾਂ ਲੱਗੇ ਰਹਿਣ ਦੇਣੇ, ਕਿਉਂਕਿ ਇਹਨਾਂ ਨੂੰ ਮਿਰਚਾਂ ਲੱਗੀ ਜਾਂਦੀਆਂ। ਫੇਰ ਜਦੋਂ ਬਹੁਤ ਜ਼ਿਆਦਾ italy 'ਚ ਠੰਡ ਪੈਣ ਲੱਗੀ ਫੇਰ ਇਹਨਾਂ ਨੇ ਸੁੱਕਣਾ, ਉਦੋਂ ਪੱਟਾਂਗੇ। ਕਿਹੜੀ ਫੈਮਿਲੀ? ਕੌਣ ਕਹਿੰਦਾ ਮੁੰਡੇ ਕੰਮ ਨਹੀਂ ਕਰਦੇ? ਇੱਧਰ ਦੇਖੋ ਮੇਰਾ ਮੁੰਡਾ ਕੰਮ ਕਰਦਾ ਨਾ ਵੀ, ਜਿੰਨੇ ਖਲਾਰ ਪਾਉਂਦਾ ਉਨੇ ਹੀ ਕੰਮ ਕਰਦਾ ਫਿਰ ਨਾ।
ਨੀ ਜੱਜ ਬਣ ਬਣੀ ਬੈਠੀ ਏ ਤੂੰ ਹੀਰੀਏ, ਹਾਂ ਨਾ ਤੇ ਦੇਨੀ ਏ ਤਲਾਕ ਅੱਗੇ ਸਾਰੇ ਵੇਖੇ ਨਾਲ ਕੋਲ ਸੋ ਹੀਰੀਏ।
ਅੱਜ ਜੁਬੀ ਦੇ ਆਉਣਾ ਫਰੈਂਡ ਨੇ ਜੁਬੀ ਨਾਲ ਖੇਡਣ ਵਾਸਤੇ। ਨਾ ਇਹ ਨਾ ਲਾ ਪੁੱਤ, ਤੇ ਤਾਂ ਕਰਕੇ ਲੱਗਾ ਸਫਾਈ ਕਰਨ। ਇਹ ਪੇਠੇ ਵੀ ਸਾਡੇ ਘਰ ਦੇ ਆ।
ਇਹਦੇ ਉੱਤੇ ਵੀ ਰੱਖਦਾ ਇੱਕ।
ਇੰਨਾ ਭਾਰ ਚੱਕ ਲੇਗਾ ਸੱਚੀ? ਪਹਿਲਾਂ ਦੱਸ ਕਿੰਨਾ ਕੁ ਖੁਸ਼ ਵਾਂ ਹੈਂ? ਹੁਣ ਆਪਾਂ ਫਿਰ ਸਾਰੇ ਕਮਰੇ ਦੀ ਕਰਦੇ ਆ ਸਫਾਈ, ਸਾਰੇ ਕਸੇਤੇ ਚੱਕ ਕੇ ਪਿਆਜ਼ਾਂ ਵਾਲੇ ਉੱਧਰ ਰੱਖਦੇ ਆ, ਕਿਉਂਕਿ ਅੱਜ ਜੁਬੀ ਦੇ ਫਰੈਂਡ ਨੇ ਆਉਣਾ ਵਾ ਤੇ ਫਿਰ ਇਹ ਤਾਂ ਹੀ ਹੁਣ ਲੱਗਾ ਹੋਇਆ ਮੇਰੇ ਨਾਲ ਸਫਾਈਆਂ ਕਰਾਉਣ। ਜੁਬੀ ਹੁਣ ਬਹੁਤ ਖੁਸ਼ ਹੋਇਆ ਪਿਆ ਵਾ। ਅੱਜ ਐਤਵਾਰ ਆ, ਪਰ ਅਸੀਂ ਹਰ ਐਤਵਾਰ ਬੱਚਿਆਂ ਨੂੰ ਬਾਹਰ ਲੈ ਕੇ ਜਾਈਦਾ ਵੀ ਚਲੋ ਘੁਮਾ ਲਈਦਾ, ਆਊਟਿੰਗ ਹੋ ਜਾਂਦੀ ਆ। ਸੰਡੇ ਮੇਰੇ ਹਸਬੈਂਡ ਨੂੰ ਛੁੱਟੀ ਹੁੰਦੀ ਆ, ਪਰ ਅੱਜ ਅਸੀਂ ਥੱਕ ਬਹੁਤ ਗਏ, ਘਰ ਦੇ ਕੰਮ ਬਹੁਤ ਕੀਤੇ ਆ। ਫਿਰ ਹੁਣ ਸਰਦੀਆਂ ਦੇ ਦਿਨ ਕਰਕੇ ਹਨੇਰਾ ਬਹੁਤ ਜਲਦੀ ਹੋ ਜਾਂਦਾ, ਦਿਲ ਨਹੀਂ ਕੀਤਾ ਜਾਣ ਨੂੰ। ਸਾਡੇ ਘਰਾਂ ਦੇ ਕੋਲ ਹੀ ਇੰਡੀਅਨ ਫੈਮਿਲੀ ਆ, ਬੱਚੇ ਸਕੂਲ ਦੇ ਵਿੱਚ ਇਕੱਠੇ ਪੜ੍ਹਦੇ ਆ। ਬੇਟੀ ਦੇ ਨਾਲ ਉਹਨਾਂ ਦੀ ਬੇਟੀ ਪੜ੍ਹਦੀ ਆ, ਬੇਟੇ ਦੇ ਨਾਲ ਬੇਟਾ ਪੜ੍ਹਦਾ, ਚਾਰੇ ਪੜ੍ਹਦੇ ਇਕੱਠੇ। ਤੇ ਫਿਰ ਤਾਂ ਕਰਕੇ ਉਹਨਾਂ ਨੂੰ ਅਸੀਂ ਅੱਜ ਘਰੇ ਇਨਵਾਈਟ ਕੀਤਾ ਵੀ ਚਲੋ ਬੱਚਿਆਂ ਦਾ ਵੀ ਟਾਈਮ ਸਪੈਂਡ ਹੋ ਜੂ, ਬੱਚਿਆਂ ਨੂੰ ਵੀ ਹੁੰਦਾ ਨਾ ਸੰਡੇ ਵਾਲੇ ਦਿਨ, ਤੇ ਅਸੀਂ ਵੀ ਬੈਠ ਕੇ ਗੱਲਾਂ ਬਾਤਾਂ ਕਰ ਲਵਾਂਗੇ, ਇੰਜੋਏ ਹੋ ਜੂਗਾ। ਤੇ ਤਾਂ ਕਰਕੇ ਹੁਣ ਜਲਦੀ ਜਲਦੀ ਮੇਰੇ ਨਾਲ ਸਫਾਈ ਕਰਵਾਉਣ ਲੱਗਾ ਹੋਇਆ ਵਾ। ਤੇ ਫਿਰ ਹੁਣ ਅਸੀਂ ਯਾਨੀ ਕਿ ਸਾਰਾ ਕਲੀਨ ਕਰ ਦਿੱਤਾ ਰੂਮ। ਅੱਗ ਅਸੀਂ ਤਾਂ ਹਜੇ ਮਚਾ ਲੈਂਦੇ। ਇੱਕ ਭੈਣ ਦਾ ਕਮੈਂਟ ਆਇਆ ਸੀ ਵੀ ਦੀਦੀ ਤੁਹਾਡੇ ਹੀਟਾਂ ਨਹੀਂ ਹੈਗੀਆਂ। ਹੀਟਾਂ ਸਾਡੇ ਸਾਰੇ ਘਰ ਦੇ ਵਿੱਚ ਹੈਗੀਆਂ, ਉੱਪਰ ਵੀ ਹੈਗੀਆਂ ਵਾ, ਪਰ ਹਜੇ ਉਹ ਅਸੀਂ ਚਲਾਈਆਂ ਨਹੀਂ ਹੈਗੀਆਂ, ਕਿਉਂਕਿ ਠੀਕ ਆ ਮੌਸਮ ਵਿੱਚ ਦੀ ਗਰਮ ਵੀ ਹੋ ਜਾਂਦਾ। ਥੋੜ੍ਹੀ ਜਿਹੀ ਅਸੀਂ ਅੱਗ ਸੇਕ ਲਈਦੀ ਆ ਤੇ ਬਸ ਆਪਾਂ ਯਾਨੀ ਕਿ ਕਹਿ ਸਕਦੇ ਆ ਨਵੰਬਰ ਦੇ ਲਾਸਟ ਤੱਕ ਹੀਟਾਂ ਵੀ ਆਪਾਂ ਚਲਾ ਲੈਣੀਆਂ ਵਾ। ਲੈ ਦੇਖ ਲਓ, ਹਾਏ ਅੰਦਰ ਮਿੱਟੀ।
ਪਤਾ ਕਿ ਰੁਕ ਜਾਓ, ਉਹ ਨਹੀਂ ਹੁੰਦੀ।
ਇਦਾਂ ਦੀਆਂ ਖੇਡਾਂ ਖੇਡਣੀਆਂ ਨੇ।
ਉਹ ਪਤਾ ਕਿੰਨੀ ਦੂਰ ਆਇਆ।
ਪੁੱਤ ਅੰਦਰ ਕਾਹਤੋਂ? ਹੁਣ ਤਾਂ ਆਪਾਂ ਸਾਰੇ ਝਾੜੂ ਲਾਇਆ ਵਾ।
ਇੰਨਾ ਇਹਨੂੰ ਚਾਅ ਵੀ ਅਸੀਂ ਦੋਨੇ ਜਾਣੇ ਟਰਾਲੀਆਂ ਨਾਲ ਖੇਡਾਂਗੇ।
ਨਹੀਂ।
ਹਾਂਜੀ।
ਉਹਦਾ ਭੁੱਲ ਗਿਆ ਸੀ ਉਹ ਤੇ।
ਹਾਂ ਹਾਂ, ਕਿਉਂਕਿ ਬਾਹਰ ਹੁਣ ਹਨੇਰਾ ਹੋਣਾ ਸ਼ੁਰੂ ਹੋ ਗਿਆ, ਇਹਨੂੰ ਐ ਵੀ ਬਾਹਰ ਤਾਂ ਅਸੀਂ ਖੇਡ ਨਹੀਂ ਸਕਦੇ, ਫਿਰ ਇੱਥੇ ਖੇਡੂਗਾ।
ਨਹੀਂ।
ਹੀਟਾਂ ਵੀ ਦਿਖਾਉਣੇ ਤੁਹਾਨੂੰ ਆਪਣੇ ਕਿਹੜੀਆਂ ਵਾ।
ਉਹ ਤੇ ਛੱਡਿਆ ਸੀ।
ਤੇ ਸਾਡੇ ਹੀਟਾਂ ਵਾਲੀ ਥੱਲੇ ਮਸ਼ੀਨ ਲਾਈ ਆ, ਮੈਨੂੰ ਮੇਬੀ ਜਰਮਨ ਤੋਂ ਭੈਣ ਵਾ ਇਹ ਵੀ। ਸੌਰੀ, ਮੇਰਾ ਹਜੇ ਥੋੜਾ ਕਲੀਨ ਕਰਨ ਵਾਲਾ ਰਹਿੰਦਾ ਸਾਰਾ। ਲਾਈਟ ਔਨ ਕਰਤੀ ਆਪਾਂ। ਸਾਡੇ ਜਿਹੜੀ ਆਹ ਲਾਈ ਹੋਈ ਇੱਥੇ, ਉੱਪਰ ਸਾਰਾ ਘਰ ਗਰਮ ਹੋ ਜਾਂਦਾ ਏ। ਤੇ ਹੁਣ ਮੈਂ ਇਹਨੂੰ ਵੀ ਕਲੀਨ ਕਰਨਾ ਏ। ਥੋੜੀਆਂ ਜਿਹੀ ਆਪਣੀਆਂ ਬੋਰੀਆਂ ਲਿਆਂਦੀਆਂ ਵੀ ਪਈਆਂ ਵਿੱਚ ਇਹਦੇ, ਕਈ ਵਾਰ ਆਹ ਪੈ ਜਾਂਦੇ ਆ ਲੀਵਿਆਂ ਦੇ ਨੁੱਚੇ। ਹੀਟਾਂ ਆਪਣੇ ਸਾਰੀਆਂ ਚੱਲਦੀਆਂ, ਘਰ ਉੱਪਰ ਪੂਰਾ ਗਰਮ ਹੁੰਦਾ ਏ, ਪਰ ਹਜੇ ਕਈ ਦਾ ਮੌਸਮ ਠੀਕ ਵਾ, ਬਾਹਲੀਆਂ ਹੀਟਾਂ ਵੀ ਨਹੀਂ ਚੰਗੀਆਂ ਹੁੰਦੀਆਂ, ਤੇ ਤਾਂ ਥੋੜੀ ਜਿਹੀ ਅੱਗ ਸੇਕ ਲਈਦੀ। ਸਾਨੂੰ ਤਾਂ ਇੱਥੇ italy ਦੇ ਵਿੱਚ ਗੈਸਟ ਆਇਆਂ ਦਾ ਵਿਆਹ ਜਿੰਨਾ ਚਾਅ ਹੋ ਜਾਂਦਾ। ਦੇਖੋ ਵਿਆਹ ਵਾਲਿਆਂ ਵਾਂਗੂ ਕਿਵੇਂ ਤਿਆਰ ਹੋਣ ਲੱਗਾ। ਗੁਆਰਦਾ ਮੀ ਪੂਰੀ ਟੌਰ ਕੱਢ ਲਈ ਮੁੰਡੇ ਨੇ, ਹਨਾ? ਫਰੈਂਡ ਆ ਰਿਹਾ ਮੁੰਡੇ ਦਾ। ਤੇ ਮੈਂ ਵੀ ਹੁਣ ਸ਼ਾਮ ਦੇ ਸਾਢੇ ਪੰਜ ਹੋ ਗਏ ਤੇ ਹੁਣ ਪੋਚੇ ਲਾਉਣ ਲੱਗੀ ਹਾਂ। ਉੱਦਾਂ ਤਾਂ ਮੈਂ ਕੱਲ੍ਹ ਲਾਏ ਸੀਗੇ, ਇੰਨੀ ਲੋੜ ਵੀ ਨਹੀਂ ਸੀ, ਪਰ ਫਿਰ ਵੀ ਤੁਹਾਨੂੰ ਪਤਾ ਜਦੋਂ ਗੈਸਟ ਆਉਣੇ ਹੁਣ ਆਪਦੇ ਆਪ ਨੂੰ ਹੀ ਹੋ ਜਾਂਦਾ ਏ। ਥੋੜ੍ਹੀ ਜਿਹੀ ਕਲੀਨਿੰਗ ਹੋ ਜੂ। ਅੱਜ ਥੱਲੇ ਸਫਾਈਆਂ ਕਰਦੇ ਕਰਕੇ ਨਾ ਸਫਾਈ ਉੱਪਰ ਹੋਈ ਨਹੀਂ, ਰੁਮਾਲ ਇੱਥੇ ਰਹਿ ਗਏ। ਤੇ ਆਹ ਵਾਲੀਆਂ ਆਪਣੇ ਘਰ ਦੇ ਵਿੱਚ ਸਾਰੇ ਹੀਟਾਂ ਲੱਗੀਆਂ ਹੋਈਆਂ ਵਾ। ਇਹ ਵੀ ਜੋ ਵੀ ਕਈ ਵਾਰ ਨਾ ਕਲਰ ਵਗੈਰਾ ਥੋੜ੍ਹੇ ਲਾਏ ਹੋਏ ਵੀ ਸਾਫ਼ ਕਰਨ ਵਾਲੇ ਆ। ਸਾਰੇ ਘਰ ਦੇ ਵਿੱਚ, ਸਾਰੇ ਕਮਰਿਆਂ ਦੇ ਵਿੱਚ, ਕਿਚਨ ਦੇ ਵਿੱਚ, ਬਾਨੀਓ ਦੇ ਵਿੱਚ ਸਾਰੇ ਲੱਗੀਆਂ ਹੋਈਆਂ ਹੀਟਾਂ। ਪਿੰਡ ਮੇਰੇ ਚੱਲੇ ਆ ਦੁੱਧ ਲੈਣ ਵਾਸਤੇ ਸਤਾਲੇ ਦਾ, ਬੱਚਿਆਂ ਲਈ ਖਤਮ ਹੋਇਆ ਵਾ। ਹਾਂਜੀ, ਆ ਗਈ ਪੁੱਤ। ਤੇ ਪਹਿਲਾਂ ਸਮਾਨ ਲੈ ਕੇ ਆਏ ਆ ਜਿਹੜਾ ਆਪਾਂ ਅੱਜ ਖਾਣ ਪੀਣ ਨੂੰ, ਪਾਨੀਆਂ ਲੈ ਕੇ ਆਂਦੀਆਂ ਵਾ, ਪਾਨੇ ਤੇ ਨਾਲ ਹੈਗਾ ਇਹ ਇਹ ਕੀ ਚੱਕ ਲਿਆ ਆ? ਹਾਂ, ਜੋ ਵੀ ਕੈਰਮ ਬੋਰਡ ਲੈ ਕੇ ਆਇਆ ਅੱਜ ਖੇਡਣ ਵਾਸਤੇ। ਕਿਹੜਾ ਥੱਲੇ ਆਣਾ? ਨਾਲ ਆ ਪੋਲੋ, ਪਾਨੀਆਂ ਨਾਲ ਪੋਲੋ ਖਾ ਲੈਣਾ। ਪੀਜ਼ਾ ਆਪਾਂ ਇੱਕ ਮੰਗਾਇਆ ਵਾ ਮਿਕਸ ਵੈਜ ਵਾਲਾ, ਵਿੱਚ ਚਪੋਲੇ ਆ, ਬਰਦੂਰਾ ਕਹਿ ਦਿੰਦੇ italy ਦੇ ਵਿੱਚ ਸਬਜ਼ੀਆਂ ਨੂੰ। ਤੇ ਇਹ ਦੂਸਰਾ ਆਪਾਂ ਮੰਗਵਾਇਆ ਵਾ, ਇਹ ਹੈਗਾ ਵਾ ਪਤਾਤਿਆਂ ਵਾਲਾ, ਆਲੂ ਨੂੰ ਕਹਿ ਦਿੰਦੇ ਪਤਾਤੇ, ਤੇ ਇੱਕ ਮਰਗਰੀਤੇ ਵਾਲਾ। ਤੇ ਕਿੰਨਾ ਭਾਰਾ ਕੈਰਮ ਬੋਰਡ ਲੈ ਕੇ ਚੱਲਿਆ, ਦੇਖ ਲਓ। ਉਹ ਤਾਂ ਗੋਡੇ ਨਾਲ ਇਦਾਂ ਲਾ, ਪੈਂਟ ਖਰਾਬ ਹੁੰਦੀ ਆ। ਅੱਗ ਵੀ ਥੋੜੀ ਜਿਹੀ ਬਹੁਤ ਚੱਲੀ, ਇਹ ਵੀ ਥੋੜੀ ਜਿਹੀ ਅੱਗੇ ਨੂੰ ਕਰ ਦਈਏ। ਵਿਆਹ ਜਿੰਨਾ ਚਾਅ ਮੈਂ ਤਾਂ ਕਿਹਾ ਕਿਉਂਕਿ ਤੁਹਾਨੂੰ ਪਤਾ ਜਦੋਂ ਆਪਾਂ ਬਾਹਰ ਹੁੰਦੇ ਹਾਂ, ਸਾਰਿਆਂ ਦੀ ਬਿਜੀ ਲਾਈਫ ਹੁੰਦੀ ਆ, ਸਾਰੇ ਆਪਣੇ ਕੰਮਾਂ ਕਾਰਾਂ 'ਚ ਬਿਜੀ ਹੁੰਦੇ ਆ ਤੇ ਫਿਰ ਕਿਸੇ ਕੋਲ ਟਾਈਮ ਨਹੀਂ ਹੁੰਦਾ ਵੀ। ਬਾਕੀ ਘਰਾਂ ਦੇ ਵਿੱਚ ਜਾਣ ਤੋਂ ਸਾਰੇ ਜੱਕਦੇ ਵੀ ਬਹੁਤ ਹੁੰਦੇ ਆ। ਅਸੀਂ ਵੀ ਜਲਦੀ ਕਿਤੇ ਵੀ ਨਹੀਂ ਜਾਈਦਾ, ਆਪਣੇ ਘਰੇ ਹੀ ਰਹੀਦਾ ਜਾਂ ਬਾਹਰ ਘੁੰਮ ਆਈਦਾ, ਕਿਉਂਕਿ ਆਪਾਂ ਨੂੰ ਇੱਥੇ ਸਾਰਿਆਂ ਨੂੰ ਹੁੰਦਾ ਵੀ ਕਿਉਂ ਕਿਸੇ ਨੂੰ ਜਾ ਕੇ ਪਰੇਸ਼ਾਨ ਕਰਨਾ ਹੈ।
ਕਿਉਂਕਿ ਬਾਹਰ ਸਾਰਿਆਂ ਦੀ ਬਿਜੀ ਲਾਈਫ ਹੁੰਦੀ ਹੈ, ਸਾਰੇ ਆਪਣੇ ਕੰਮਾਂ ਕਾਰਾਂ 'ਤੇ ਜਾਂਦੇ, ਇੱਕ ਸੰਡੇ ਦੀ ਛੁੱਟੀ ਹੁੰਦੀ ਆ, ਫਿਰ ਸਾਰਿਆਂ ਨੂੰ ਹੁੰਦਾ ਵੀ ਆਪਾਂ ਰੈਸਟ ਕਰ ਲਈਏ। ਅਤੇ ਅਸੀਂ ਵੀ ਜੇ ਕਿਤੇ ਜਾਣਾ ਤਾਂ ਪਹਿਲਾਂ ਫੋਨ ਕਰਕੇ ਪਰਮਿਸ਼ਨ ਲੈਣੀ ਪੈਂਦੀ ਹੈ। ਜਿੱਦਾਂ ਕਿ ਅੱਜ ਮੇਰੀ ਬੇਟੀ ਦੀ ਫਰੈਂਡ ਦਾ ਮੈਨੂੰ ਫੋਨ ਆਇਆ ਵੀ ਆਂਟੀ ਜੀ ਅਸੀਂ ਦਸ ਮਿੰਟ ਲਈ ਤੁਹਾਡੇ ਘਰੇ ਆ ਜਾਈਏ। ਮੈਂ ਕਿਹਾ ਵੀ ਦਸ ਮਿੰਟ ਲਈ ਪੁੱਤ ਕਾਹਤੋਂ, ਵੀ ਤੁਸੀਂ ਆ ਜਾਓ, ਆਪਾਂ ਡਿਨਰ ਹੀ ਇੱਥੇ ਕਰ ਲਵਾਂਗੇ। ਅਤੇ ਆਪਾਂ ਇੰਡੀਆ ਤਾਂ ਜਿਵੇਂ ਛੋਟੇ ਹੁੰਦੇ ਸੀ ਆਪਾਂ ਦੇਖਦੇ ਹੁੰਦੇ ਸੀ, ਆਪਾਂ ਤਾਂ ਕਦੇ ਕਾਲ ਵੀ ਨਹੀਂ ਕੀਤੀ ਸੀ ਅਤੇ ਆਪਾਂ ਰਿਸ਼ਤੇਦਾਰਾਂ ਦੇ ਚਲੇ ਜਾਈਦਾ ਸੀ। ਪਰ ਹੁਣ ਆਪਣੇ ਇੰਡੀਆ ਦੇ ਵਿੱਚ ਵੀ ਇਹ ਚੀਜ਼ ਬਹੁਤ ਚੇਂਜ ਹੋਈ ਹੋਈ ਆ ਵੀ ਛੇਤੀ ਨਹੀਂ ਕੋਈ ਕਿਸੇ ਦੇ ਘਰੇ ਜਾਂਦਾ, ਵੀ ਸਾਰਿਆਂ ਦੀ ਬਿਜੀ ਲਾਈਫ ਹੋ ਗਈ ਇੰਡੀਆ ਦੇ ਵਿੱਚ ਵੀ। ਪਰ ਥੋੜ੍ਹਾ ਜਿਹਾ ਹੈਗਾ ਵੀ ਆਪਣੇ ਕੋਈ ਆਂਢੀ ਗੁਆਂਢੀ ਵੀ ਆ ਜਾਂਦਾ, ਜੇ ਆਪਾਂ ਜਾਣਾ ਵਾ ਕਿਤੇ ਰਾਸਤੇ 'ਚ ਵੀ ਹੈ, ਚਲੋ ਆਪਣੀ ਭੂਆ ਕੋਲੇ ਚੱਲਦੇ, ਮਾਸੀ ਕੋਲ ਚੱਲਦੇ, ਚਲੇ ਵੀ ਜਾਂਦੇ ਕਾਲ ਕਰਕੇ। ਪਰ ਇੱਥੇ ਫਿਰ ਵੀ ਥੋੜ੍ਹਾ ਜਿਹਾ ਬੰਦਾ ਜੱਕਦਾ ਵਾ, ਬਹੁਤ ਘੱਟ ਘਰਾਂ ਦੇ ਵਿੱਚ ਜਾਂਦੇ ਆ। ਇਸ ਲਈ ਜਦੋਂ ਵੀ ਕਿਸੇ ਗੈਸਟ ਨੇ ਆਉਣਾ ਜਾਂ ਫਿਰ ਸਾਡੇ ਰਿਸ਼ਤੇਦਾਰ ਵੀ ਕਾਫੀ ਆ ਹੁਣ ਤਾਂ italy ਦੇ ਵਿੱਚ, ਜਦੋਂ ਉਹ ਵੀ ਆਉਂਦੇ ਆ ਤਾਂ ਸਾਨੂੰ ਬਹੁਤ ਚਾਅ ਹੁੰਦਾ ਵੀ ਬੈਠ ਕੇ ਇੰਜੋਏ ਕਰਾਂਗੇ, ਹੈ ਨਾ, ਗੱਲਾਂ ਬਾਤਾਂ ਮਾਰਾਂਗੇ। ਨਹੀਂ ਤੁਹਾਨੂੰ ਪਤਾ ਸਾਰਾ ਦਿਨ ਕੰਮਾਂ ਕਾਰਾਂ ਦੇ ਵਿੱਚ ਲੰਘ ਜਾਂਦਾ। ਤੇ ਅੰਜੂ ਵੀ ਥੱਲੇ ਮਿਊਜ਼ਿਕ ਲਾਇਆ ਹੋਇਆ, ਨਾਲ ਢੋਲਕੀ ਵਜਾਈ ਜਾਂਦਾ ਏ। ਫੋਨ ਵੀ ਆ ਗਿਆ ਮੈਨੂੰ ਉਹਨਾਂ ਦਾ ਵੀ, ਤੁਰ ਪਿਆ ਉਹ। ਤੇ ਆਪਾਂ ਫਿਰ ਦਬ ਦਬ ਕੰਮ ਸਾਰਾ ਫਿਨਿਸ਼ ਕਰੀਏ, ਫਿਰ ਬਹਿ ਕੇ ਗੱਲਾਂ ਬਾਤਾਂ ਕਰਦੇ ਹਾਂ। ਜੁੜੇ ਰਹੋ ਜੀ ਤੁਸੀਂ ਸਾਡੇ ਬਲੌਗ ਦੇ ਨਾਲ। ਸਫਾਈਆਂ ਹਜੇ ਅਸੀਂ ਕਰੀ ਜਾਂਦੇ ਹਾਂ, ਗੈਸਟ ਪਹੁੰਚ ਗਏ ਆ। ਸਤਿ ਸ਼੍ਰੀ ਅਕਾਲ ਵੀਰ ਜੀ। ਇਹ ਦੁੱਧ ਲੈਣ ਗਏ ਹੁੰਦੇ ਆ। ਆ ਗਿਆ ਮਨਵੀਰ? ਓਕੇ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਆ? ਪੈਰੀ ਹੱਥ ਲਾਊਗਾ, ਜਿਉਂਦਾ ਵਸਦਾ ਰਹਿ। ਜੀ ਵੀ ਹੁਣ ਖੁਸ਼ ਵਾ? ਆਪਾਂ ਪੀਂਦੇ ਹਾਂ ਚਾਹ, ਨਾਲ ਜੈਸਮੀਨ ਨੇ ਬਣਾਇਆ ਜਿਹੜਾ ਕੇਕ ਆ, ਬਿਸਕੁਟ, ਫਿਰ ਆਪਾਂ ਕਰਾਂਗੇ ਡਿਨਰ। ਬਹਿ ਕੇ ਦੋਨੇ ਜਣੇ ਕੰਪੀਤੀ ਵੀ ਕਰਦੇ ਆ, ਸਟੋਰੀਆ ਦੀ ਕੰਪੀਤੀ ਆ ਇਹਨਾਂ ਦੀ, ਜਿਹੜਾ ਮਿਊਜ਼ਿਕ ਲਾਇਆ ਹੋਇਆ ਇਹਨਾਂ ਨੇ ਨਾ। ਉੱਥੇ ਸੁਣਾਉਣਾ ਵਾ ਕੱਲ੍ਹ ਨੂੰ ਦੋਨਾਂ ਨੇ, ਕਿੱਦਾਂ ਸੁਣਾਉਂਗੇ? ਬੋਲੋ ਵੀ ਨਾਲ ਦੀ ਨਾਲ।
ਮੈਂ ਢੋਲਕੀ ਲੈ ਕੇ ਜਾਊਂਗਾ ਆਈ।
ਇਹ ਕਹਿੰਦਾ ਮੈਂ ਢੋਲਕੀ ਵਜਾਊਂਗਾ ਤੇ ਤੂੰ ਸੌ ਗਾਏਂਗਾ ਉੱਥੇ?
ਫੋਨ ਲੈ ਕੇ ਜਾਊਂਗਾ ਏਦਾਂ ਵਾਲਾ।
ਕੀ ਲੈ ਕੇ ਜਾਏਂਗਾ?
ਫੋਨ ਏਦਾਂ ਥੱਲੇ।
ਫੋ- ਫੋਨ ਲੈ, ਫੋਨ ਨਹੀਂ। ਇੱਥੇ ਬੱਚਿਆਂ ਨੂੰ ਇੱਦਾਂ ਬਹੁਤ ਸੌਖੇ ਤਰੀਕੇ ਨਾਲ ਜਿੱਦਾਂ ਸਟੋਰੀਆਂ ਸੁਣਾਉਂਦੇ ਆ, ਫਿਰ ਇਹਨਾਂ ਨੇ ਇੱਦਾਂ ਹੀ ਗਾਉਣਾ ਹੈ। ਚਲ ਗਾਓ ਦੋਨੇ ਜਣੇ। ਗਾ ਮਨਵੀਰ, ਤੂੰ ਤਾਂ ਗਾ, ਸੰਗਦਾ ਏ। ਆ ਕੀ ਲਾ ਲਿਆ ਹੁਣ? ਉਹ ਚੱਕ।
ਮੰਮਾ, ਉਹ ਪਿੱਛੇ ਸੁਪਰੀਨ ਤੇ ਮੈਂ ਤੇ ਧੀਏ।
ਮਨਵੀਰ, ਇਹ ਕੀ ਚੱਲ ਪਿਆ ਜੀ ਹੈ? ਇਹ ਹੁੰਦੀ ਆ ਲਾਈਫ ਇਹਨਾਂ ਦੀ, ਟੈਨਸ਼ਨ ਫ੍ਰੀ।
ਕਿਵੇਂ ਕਰਦੇ ਮਨਵੀਰ ਉਹ ਹੈਂ?
ਮੈਂ ਕਾਲੀ ਪੈਂਟ ਵਾਲਾ ਮੈਂ ਕਾਲੀ ਪੈਂਟ ਵਾਲਾ, ਮਨਵੀਰ ਬਲੂ।
ਤਿਆਰ ਤਾਂ ਹੋਇਆ ਦੇਖੋ ਬੂਟ ਬੂਟ ਪਾ ਕੇ। ਅੱਛਾ, ਕਾਲੀ ਪੈਂਟ ਵਾਲਾ ਯੂਵੀ ਆ ਤੇ ਬਲੂ ਵਾਲਾ ਮਨਵੀਰ ਆ। ਹੈ ਮਨਵੀਰ? ਹੋਏ ਬਰਾਵੋ। ਚਲ ਨਾਲ ਦੀ ਨਾਲ ਪੀਜ਼ਾ ਪਾਰਟੀ। ਕਿਵੇਂ ਕਰਦੇ ਯੂਵੀ? ਤੂੰ ਵੀ ਇਹਦੇ ਨਾਲ ਕਰ ਓਦਾਂ। ਇੱਥੇ ਵੱਡਾ ਹੋਇਆ, ਇੱਥੇ ਨਿੱਕਾ ਜਿਹਾ ਟਿੱਡਾ ਜਿਹਾ, ਕਿੰਨਾ ਸੋਹਣਾ ਏ। ਹੁਣ ਵੀ ਦੱਸੋ ਸੋਹਣਾ ਏ ਮੇਰਾ ਜੁਵੀ? ਸੋਹਣਾ ਏ। ਹੁਣ ਤਾਂ ਨਮਕ ਸਹੀ ਹੋ ਗਿਆ ਹੋਊਗਾ।
ਜੱਥੇ 'ਚ ਗਈ ਸੀਗੀ ਪਾਕਿਸਤਾਨ ਨੂੰ, ਪਾਕਿਸਤਾਨ ਨੂੰ।
ਮੈਨੂੰ ਤੜਕੇ ਵਾਲੇ ਚੌਲ ਜ਼ਿਆਦਾ ਵਧੀਆ ਲੱਗਦੇ, ਉਬਾਲੇ ਆਏ ਘੱਟ ਲੱਗਦੇ ਆ। ਹੂੰ ਨਾਲ ਆਪਾਂ ਡਿਨਰ 'ਚ ਬਣਾਏ ਆ ਥੋੜਾ ਜਿਹਾ ਚਿਕਨ। ਓਕੇ, ਚਾਓ, ਗੈਸਟ ਚੱਲੇ ਸਾਡੇ, ਬਾਏ। ਚਲੋ ਮਿਲ ਲਓ ਤੁਸੀਂ ਵੀ।
ਅਸੀਂ ਕੱਲ ਨੂੰ ਲਿਟਰਲੀ ਅੱਠ ਘੰਟੇ ਬਾਅਦ ਚੋਂ ਮਿਲਣਾ।
ਇਹਨਾਂ ਨੇ ਤਾਂ ਸਕੂਲ 'ਚ ਮਿਲ ਹੀ ਲੈਣਾ। ਬਾਏ ਅਰੀਵਦੇਵ ਜੀ, Bye.
Bye.
Ciao girl.
Ciao. Quanto è bello abbracciare le persone.
ਅਟਾਲੇ ਨੂੰ ਬੋਲਦੀਆਂ ਸੰਗ ਜਾਂਦੀਆਂ ਏ। Okay bye. ਅੱਛਾ, ਇਹ ਵੀ ਉੱਥੋਂ ਆਊਗੀ। ਓਕੇ ਜੈਸਮਿਨ, ਬਾਏ। ਸਾਰੇ ਹੀ ਚੱਲੇ ਆ। ਆਪਾਂ ਨੂੰ ਜਿਹੜੇ ਬੋਨਸ ਮਿਲੇ ਸੀ, ਦੋ ਮਿਲੇ ਆ, ਇੱਕ ਸੱਤ ਐਰੋ ਪੰਜਾਂ ਦਾ, ਇੱਕ ਛੇ ਐਰੋ ਦਾ। ਉਹਦੀ ਆਪਾਂ ਸ਼ਾਪਿੰਗ ਕਰਨ ਆਏ ਆ। ਕਾਫੀ ਫੇਰ ਤਾਂ ਲੱਗੀ ਹੋਈ ਆ। ਇਹਦੀ ਲਾਸਟ ਤਰੀਕ ਹੁੰਦੀ ਹੈ, ਇਹ ਖਤਮ ਹੋ ਜਾਣੀ ਸੀ ਸਤਾਈ ਤਰੀਕ ਗਿਆਰ੍ਹਵੇਂ ਮਹੀਨੇ ਤੱਕ। ਸਮਾਨ ਅਸੀਂ ਲੈ ਲਿਆ। ਮੀਂਹ ਬਹੁਤ ਜ਼ਿਆਦਾ ਪਈ ਜਾਂਦਾ ਏ, ਲਗਾਤਾਰ ਹੀ ਮੀਂਹ ਦੱਸੇ ਹੋਏ ਆ। ਤੇ ਆਪਾਂ ਨੂੰ ਜਿਹੜਾ ਬੋਨਸ ਮਿਲਿਆ ਸੀਗਾ, ਉਹਦੇ ਨਾਲ ਹੋਰ ਬੋਨਸ ਮਿਲਦੇ ਆ। ਜੇ ਆਪਾਂ ਜ਼ਿਆਦਾ ਸਮਾਨ ਲੈਂਦੇ, ਉਹਦੇ ਨਾਲ ਉਨਾ ਹੀ ਜ਼ਿਆਦਾ ਬੋਨਸ ਮਿਲਦਾ ਏ। ਫਿਰ ਉਹਦੀ ਐਕਸਪਾਇਰੀ ਡੇਟ ਹੁੰਦੀ ਆ ਤੇ ਉਸ ਤੋਂ ਪਹਿਲਾਂ ਪਹਿਲਾਂ ਆਪਾਂ ਸ਼ਾਪਿੰਗ ਕਰਨੀ ਹੁੰਦੀ ਆ।
ਕਰਦਾ ਸਕੈਨ ਨੀ ਲਵ ਚ ਫੜ।
ਸਮਾਨ ਲੈ ਕੇ ਆ ਗਏ ਆਪਾਂ ਘਰੇ। ਸਾਡਾ ਤੇਰਾਂ ਯੂਰੋ ਟੋਟਲ ਬਣਦਾ ਸੀ। ਇੱਧਰ ਮੇਰਾ ਪੁੱਤੂ ਵੀ ਆ ਗਿਆ ਸਕੂਲ ਤੋਂ।
ਮੰਮਾ, ਦਾ ਸਮਾਨ ਬਹੁਤ ਥੋੜਾ ਲਿਆਂਦਾ ਵਾ।
ਚਾਓ, ਇਹਨਾਂ ਨੂੰ ਅਸੀਂ ਨਾਲ ਨਹੀਂ ਨਾ ਲੈ ਕੇ ਗਏ, ਨਹੀਂ ਇਹ ਫਿਰ ਐਕਸਟਰਾ ਚੀਜ਼ਾਂ ਲੈ ਲੈਂਦੇ ਆ। ਇਹ ਤਾਂ ਪਤਾ ਆਪਾਂ ਜਿਹੜਾ ਬੋਨਸ ਮਿਲਿਆ ਸੀ ਉਹਦੀ ਸ਼ਾਪਿੰਗ ਕਰਕੇ ਆਏ ਆ। ਤੇਰਾਂ ਯੂਰੋ ਦੇ ਵਿੱਚ ਆਹ ਵਾਲਾ ਸਮਾਨ ਆਇਆ ਵਾ। ਆਹ ਮੈਂ ਲਏ ਤਾਂ ਸੈਂਸਾ ਸੇਮੀ, ਇਹਨਾਂ ਤੇ ਫੈਰ ਤਾਂ ਲੱਗੀ ਹੋਈ ਸੀ। ਬਾਕੀ ਟੇਸਟ ਕਰਕੇ ਦੇਖਦੇ ਆ ਕਿੱਦਾਂ ਦੇ ਆ। ਤੇ ਮੂੰਗਫਲੀ ਆ। ਇੰਡੀਆ ਦੇ ਤੇਰਾਂ ਸੌ ਦਾ ਸਮਾਨ ਆ। ਹੁਣ ਮੀਂਹ ਹਟਿਆ ਵਾ, ਸਾਰੀ ਰਾਤ ਮੀਂਹ ਪਈ ਗਿਆ ਤੇ ਸਾਰਾ ਦਿਨ। ਦੇਖੋ, ਕੱਲ੍ਹ ਨੂੰ ਵੀ ਮੀਂਹ ਦੱਸਿਆ ਹੋਇਆ ਵਾ। ਹੁਣ ਮੈਂ ਜੁਵੀ ਨੂੰ ਲੈਣ ਆਈ, ਉਹਦੀ ਬੱਸ ਆਉਣ ਵਾਲੀ ਆ। ਅੱਜ ਉਹਦਾ ਹੁੰਦਾ ਸਕੂਲ ਦੇ ਵਿੱਚ ਜ਼ਿਆਦਾ ਟਾਈਮ, ਚਾਰ ਵਜੇ ਆਉਂਦਾ ਹੁੰਦਾ। ਵਿਚਾਰੇ ਦਾ ਸਾਰਾ ਦਿਨ ਅੱਜ ਸਕੂਲ ਦੇ ਵਿੱਚ ਲੰਘ ਗਿਆ। ਤੇ ਚਾਰ ਵਜੇ ਬੱਸ ਉੱਥੋਂ ਤੁਰਦੀ ਆ ਸਕੂਲੋਂ ਤੇ ਚਾਰ ਵੱਜ ਕੇ ਦਸ ਮਿੰਟ ਹੋ ਗਏ ਆ, ਪਹੁੰਚਣ ਵਾਲੇ ਹੋਣਗੇ। ਸਾਡੇ ਵੱਲ ਨਾ ਬੱਚਿਆਂ ਦਾ ਫ੍ਰੀ ਦੇ ਵਿੱਚ ਵੱਧ ਟਾਈਮ ਹੁੰਦਾ ਜਦੋਂ ਵੱਡੀਆਂ ਕਲਾਸਾਂ 'ਚ ਹੋ ਜਾਂਦੇ ਆ। ਹੁਣ ਉਹ ਹੈਗਾ ਕੁਆਰਤਾ ਦੇ ਵਿੱਚ ਪੜ੍ਹਦਾ ਵਾ, ਚੌਥੀ ਦੇ ਵਿੱਚ। ਕਰਦੇ ਆਪਾਂ ਵੇਟ, ਹਜੇ ਬੱਸ ਆਈ ਨਹੀਂ। ਬਾਕੀ ਮੀਂਹ ਨਾਲ ਦਿਖਾਉਂਦੇ ਤੁਹਾਨੂੰ ਕੀ ਹਾਲ ਹੋਇਆ। ਸਾਰੇ ਪਾਸੇ ਗਿੱਲਾ ਹੀ ਗਿੱਲਾ ਹੋਇਆ ਪਿਆ ਵਾ। ਪਰ ਇੱਥੇ ਇਟਲੀ ਦੇ ਵਿੱਚ ਇਦਾਂ ਵੀ ਜ਼ਮੀਨ ਇਦਾਂ ਦੀ ਆ, ਚਾਹੇ ਹਫਤਾ ਵੀ ਮੀਂਹ ਪਈ ਜਾਵੇ ਪਾਣੀ ਸੁੱਕ ਜਾਂਦਾ। ਦੇਖੋ ਤੁਸੀਂ, ਸਾਰੀ ਰਾਤ ਦਾ ਤੇ ਸਾਰੀ ਦਿਨ ਦਾ ਮੀਂਹ ਪੈਂਦਾ ਏ, ਪਰ ਪਾਣੀ ਕਿਤੇ ਵੀ ਨਹੀਂ ਖੜਾ, ਸਾਰੇ ਸੁੱਕ ਗਿਆ। ਕੀਵੀ ਟੁੱਟਦੀ ਹੈ ਨਾ ਬੇਰ ਦੇ, ਤਾਂ ਹੀ ਇਦਾਂ ਟਰਾਲੇ ਜਾਂਦੇ ਆ। ਬੱਸ ਆ ਗਈ ਜੁਬੀ ਦੀ, ਬਹੁਤ ਲੇਟ ਆਈ ਅੱਜ। ਚਾਓ, ਜਾਕਾ ਪਾਓ ਪੁੱਤ, ਐਨਕਾਂ ਲਾਈਆਂ ਏ।
ਗਰਮੀ ਆ।
ਗਰਮੀ ਨਹੀਂ, ਜਾਕਾ ਪਾਓ, ਕਿੰਨਾ ਮੀਂਹ ਪਿਆ ਏ। ਚਲੋ।
ਮੈਂ ਥੋੜਾ ਕਾਹਤੋਂ ਲੇਟ ਆਇਆ ਮੈਂ?
ਹੂੰ
ਮੈਂ ਸਕੂਲ 'ਚ ਨਹੀਂ ਕੰਮ ਕਰਦਾ, ਉਹ ਸਾਨੂੰ ਭੁੱਲ ਗਿਆ।
ਅੱਛਾ, ਫਿਰ ਕਿੱਥੇ ਰਿਹਾ? ਆ ਪਾਈ ਪੁੱਤ ਜਾਕਾ ਪਾ।
ਮੇਰਾ ਸਕੂਲ 'ਚ ਮੈਂ ਉਹ ਨਾ ਫੋਨ ਆਇਆ ਬਸ ਵਾਲਾ ਹੁਣ।
ਮੈਂ ਫਿਰ ਟੀਵੀ ਨਹੀਂ ਲਾਉਣ ਦੇਣਾ ਬੱਚੇ। ਅੱਛਾ, ਫਿਰ ਤੈਨੂੰ ਭੁੱਲ ਗਿਆ।
ਆਲਾ।
ਓਕੇ ਜੀ, ਚਲੋ ਬੰਦ ਕਰਨੀ, ਰੁਕ ਜਾ ਪੁੱਤ। ਜੁਬੀ ਆ ਗਿਆ ਘਰੇ। ਅੱਜ ਇਹਦਾ ਸਾਰਾ ਦਿਨ ਵਿਚਾਰੇ ਦਾ ਬਾਹਰ ਨਿਕਲ ਗਿਆ, ਇਹਨੂੰ ਪਤਾ ਹੀ ਨਹੀਂ ਅਸੀਂ ਸ਼ਾਪਿੰਗ ਵੀ ਕਰਕੇ ਆਏ ਆ। ਉਹ ਦੀਓ ਕਿੰਨੀ ਉਹ ਮਾਰਿਆ ਜ਼ੋਰ ਦੀ।
ਕਿੱਥੇ ਮਮਾ?
ਤੈਨੂੰ ਜਦੋਂ ਖਾਣਾ ਦੇ ਕੇ ਆਏ ਆ।
ਆ ਕਿੱਥੇ?
ਜੋਬਨ ਸਕਾਰਪੇ ਸਾਰੇ ਗੰਦੇ ਹੋਈ ਜਾਂਦੇ ਆ,
ਉਹ ਧੋਂਦਾ ਵਾ, ਅੰਦਰ ਪੈ ਗਿਆ।
ਬਹੁਤ ਪੰਗੇ ਕਰਦਾ ਏ। ਫਿਰ ਇਹਨਾਂ ਨੂੰ ਫ੍ਰੀ ਸਟੱਡੀ ਕਰਵਾਉਂਦੇ ਆ ਇੱਕ ਦਿਨ ਐਕਸਟਰਾ ਵਾ, ਜਿਹੜੇ ਬੱਚੇ ਥੋੜੇ ਜਿਹੇ ਵੀਕ ਵਾ। ਵੀਕ ਆ ਤੂੰ ਸਟੱਡੀ 'ਚ?
ਕੀ?
ਉੱਦਾਂ ਤਾਂ ਇਹਦਾ ਜਾਣੀ ਕਿ ਨੋਰਮਲ ਟਾਈਮ ਆ, ਡੇਢ ਵਜੇ ਛੁੱਟੀ ਹੋ ਜਾਂਦੀ ਆ, ਪਰ ਹਫ਼ਤੇ 'ਚ ਇੱਕ ਦਿਨ ਰੱਖਿਆ ਹੋਇਆ ਸਕੂਲ ਵਾਲਿਆਂ ਨੇ, ਬੱਚਿਆਂ ਨੂੰ ਐਕਸਟਰਾ ਸਟੱਡੀ ਕਰਵਾਉਂਦੇ ਆ। ਇੰਗਲਿਸ਼ ਪੜ੍ਹਾਉਂਦੇ ਹੁੰਦੇ ਕਿ ਇਟਾਲੀਅਨ? ਇਹ ਵੀ ਮੈਨੂੰ ਬਹੁਤ ਵਧੀਆ ਲੱਗਦੀ ਇੱਥੇ ਸਕੂਲਾਂ ਦੀ, ਸਾਡੇ ਵਾਲੀ ਸਾਈਡ ਹੈਗਾ ਇਹ। ਤੇ ਹੁਣ ਇਹ ਕੁਆਰਤਾ ਦੇ ਵਿੱਚ ਪੜ੍ਹਦਾ, ਚੌਥੀ ਦੇ ਵਿੱਚ। ਜਦੋਂ ਵੱਡੀ ਕਲਾਸ ਦੇ ਵਿੱਚ ਬੱਚੇ ਹੋ ਜਾਂਦੇ ਫਿਰ ਉਹਨਾਂ ਦੀ ਐਕਸਟਰਾ ਕਲਾਸ ਲੱਗਦੀ ਆ। ਵਧੀਆ ਰਹਿੰਦਾ, ਘਰੇ ਵੀ ਇਹਨੇ ਕੀ ਕਰਨਾ, ਤੰਗ ਹੀ ਕਰਨਾ।
ਤੇਰਾ ਕਰਨਾ ਤੇ
ਕੁਛ ਨਹੀਂ, ਅੱਜ ਪਾਪਾ ਨੂੰ ਛੁੱਟੀ ਹੋ ਗਈ ਸੀ, ਮੀਂਹ ਪਿਆ ਕਰਕੇ। ਬੱਦਲ ਵੇਖੋ ਕਿੰਨੇ ਸੋਹਣੇ ਆ।
ਨੇ ਕੀ ਕੀ ਲੈ ਕੇ ਆਏ?
ਖਾਣ ਪੀਣ ਦਾ ਸਮਾਨ ਘਰ ਦਾ ਹੀ। ਸਾਫ਼-ਸਾਫ਼ ਹੋਏ ਪਏ ਆ ਬੱਦਲ ਸਾਰੇ। ਹੁਣ ਇਹਨੂੰ ਇਹੀ ਟੈਨਸ਼ਨ ਆ ਵੀ ਮੈਨੂੰ ਨਾਲ ਨਹੀਂ ਲੈ ਕੇ ਗਏ। ਇਹਨੇ ਫਿਰ ਆਪਦੀ ਥੋੜ੍ਹੀ ਜਿਹੀ ਸ਼ੋਪਿੰਗ ਕਰਨੀ ਹੁੰਦੀ ਆ। ਤਾਂ ਇਹ ਕਿੰਨਾ ਮੀਂਹ ਪਿਆ ਦੇ ਲਾ, ਜਮਾਂ ਜ਼ਮੀਨ ਸੁੱਕ ਗਈ।
ਓਏ ਨਹੀਂ,
ਕਿੱਡੀ ਦੂਰ ਚਲਿਆ ਗਿਆ। ਆ ਜਾਓ ਜੁਵੀ, ਆ ਜਾਓ ਪੁੱਤ। ਪਾਪਾ ਵੀ ਅੱਜ ਘਰੇ ਹੀ ਆ ਜੁਵੀ। ਹੁਣ ਜਿਵੇਂ ਜਿਵੇਂ ਮੀਂਹ ਪੈਂਦੇ ਫਿਰ ਖੇਤੀਬਾੜੀ ਵਾਲਿਆਂ ਨੂੰ ਜ਼ਿਆਦਾਤਰ ਛੁੱਟੀ ਹੋ ਜਾਂਦੀ ਆ। ਜ਼ਮੀਨ ਗਿੱਲੀ ਹੁੰਦੀ ਆ, ਕਈ ਵਾਰ ਅੰਦਰ ਕੰਮ ਚੱਲਦਾ ਏ। ਪੇਠੇ ਸਾਡੇ ਹੈਗੇ ਉਹ ਸਾਫ਼ ਕਰਨੇ ਹੁੰਦੇ ਆ ਜਾਂ ਫਿਰ ਟਰਾਲੀ ਟਰੈਕਟਰਾਂ ਨੂੰ ਰੰਗ ਕਰਨਾ। ਜੋਬਨ ਦੇਖ ਲੈ, ਤੇਰੇ ਬੂਟ ਸਾਰੇ ਗੰਦੇ ਹੋ ਗਏ ਆ।
ਤੋਲੂੰਗਾ।
ਦੇਖੋ ਹੁਣ ਉੱਪਰ ਹੀ ਸਾਰੀ ਗ੍ਰੀਨ ਗ੍ਰੀਨ ਦਿਖਣ ਲੱਗ ਗਈ। ਪਹਿਲਾਂ ਮੀਂਹ ਨਹੀਂ ਨਾ ਪਏ ਸੀ ਉਦੋਂ ਇਦਾਂ ਹੀ ਸੀਗੀ, ਹੁਣ ਬਹੁਤ ਸੋਹਣੀ ਹੋ ਜਾਣੀ ਆ ਕਣਕ। ਲਗਾਤਾਰ ਰਾਤ ਦਾ ਹੀ ਮੀਂਹ ਪਈ ਜਾਂਦਾ ਏ। ਕੱਲ੍ਹ ਹੀ ਹਜੇ ਸਾਰਾ ਘਾਹ ਕੱਟਿਆ ਏ ਤੇ ਹੁਣ ਮੀਂਹ ਦੇ ਨਾਲ ਦੁਬਾਰਾ ਹੋ ਜਾਣਾ ਏ ਸਾਰਾ, ਕਿਉਂਕਿ ਮੀਂਹ ਪੈਣ ਨਾਲ ਨਾ ਜਲਦੀ ਘਾਹ ਹੁੰਦਾ ਏ। ਪੂਰਾ ਹਫ਼ਤਾ ਮੀਂਹ ਦੱਸਿਆ ਇਟਲੀ ਦੇ ਵਿੱਚ। ਜੁਬੀ ਤੇਰੀਆਂ ਫੇਵਰਟ ਚੀਜ਼ਾਂ ਹੀ ਲਿਆਂਦੀਆਂ ਸਾਰੀਆਂ। ਜੁਬੀ ਨੂੰ ਇਹ ਬਹੁਤ ਪਸੰਦ ਆ ਤੇ ਇਹ ਸਕੂਲ ਵੀ ਲੈ ਕੇ ਜਾਂਦਾ ਹੁੰਦਾ ਏ। ਖਾ ਕੇ ਦੇਖ ਪਹਿਲਾਂ, ਮਿੱਠੇ ਆ? ਹੂੰ, ਕਿੱਦ ਨੂਣ ਵੱਧ ਲਾ ਲਿਆ ਨਾ, ਥੋੜ੍ਹਾ ਲਾ, ਨਾਲ ਬਲੈਕ ਨਮਕ।
ਬਹੁਤ ਆਇਆ। ਹੂੰ। ਹੌਟਸਪੌਟ।
ਮਿੱਠੇ ਪੁੱਤ? ਨਮਕ ਜ਼ਿਆਦਾ ਨਹੀਂ ਲਾਈਦਾ, ਤਾਂ ਮੈਂ ਤੈਨੂੰ ਉੱਦਾਂ ਥੋੜ੍ਹਾ ਜਿਹਾ ਲਾਉਣ ਨੂੰ ਕਿਹਾ ਸੀ। ਮਿੱਠੇ ਆ? ਚੱਲ ਵਧੀਆ। ਜੇ ਉੱਦਾਂ ਇਹਨਾਂ ਨੂੰ ਨਾਲ ਲੈ ਜਾਓ ਨਾ, ਇਹ ਜਿਵੇਂ ਕਿ ਕਹਿ ਸਕਦੇ ਚੋਕਲੇਟ ਵਾਲੀਆਂ ਚੀਜ਼ਾਂ ਜ਼ਿਆਦਾ ਚੱਕਦੇ ਆ, ਤਾਂ ਹੀ ਅਸੀਂ ਘੱਟ ਲੈ ਕੇ ਜਾਂਦੇ ਹਾਂ। ਉੱਦਾਂ ਫਿਰ ਅਸੀਂ ਫਰੂਟ ਜ਼ਿਆਦਾ ਲਿਆਈਦੇ ਅਤੇ ਜਾਂ ਫਿਰ ਇਹਨਾਂ ਨੂੰ ਚਿਕਨ ਵਗੈਰਾ ਲਿਆ ਦੇਈਦਾ, ਨਹੀਂ ਫਿਰ ਐਕਸਟਰਾ ਚੀਜ਼ਾਂ ਚੱਕ ਲੈਂਦੇ ਆ, ਹੈ ਨਾ। ਸਹੀ ਰਿਹਾ ਅੱਜ।
ਅੰਜੂ ਵੀ ਆ ਗਿਆ ਸਕੂਲੋਂ, ਆਪਾਂ ਇਹਨੂੰ ਕੁਛ ਪਹਿਲਾਂ ਖਾਣ ਨੂੰ ਬਣਾ ਦਈਏ। ਕੀ ਖਾਣਾ ਪੁੱਤ?
ਔਰੇਂਜ।
ਔਰੇਂਜ ਤਾਂ ਉੱਦਾਂ ਲਿਆ ਕੇ ਦਿੱਤੇ ਫਰੂਟ 'ਚ, ਖਾਣਾ ਕੀ ਆ?
ਔਰੇਂਜ।
ਰੋਟੀ?
ਔਰੇਂਜ।
ਪਾਨੀ?
ਔਰੇਂਜ।
ਔਰੇਂਜ ਖਾ ਲਏ ਬਸ ਇਹਨੇ। ਤੇ ਜੇਕਰ ਸਾਡੀ ਵੀਡੀਓ ਵਧੀਆ ਲੱਗੂਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ।
ਹੌਟਸਪੌਟ।
ਹੌਟਸਪੌਟ ਕਰ ਦਿੰਨੀ ਆ। ਓਕੇ ਜੀ, ਆਪਾਂ ਹੁਣ ਬਲੌਗ ਦਾ ਕਰਦੇ ਆਂ ਐਂਡ। ਜੇਕਰ ਸਾਡਾ ਬਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਸੋਹਣੇ ਸੋਹਣੇ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਤੇ ਇੱਧਰ ਜੁਵੀ ਨੇ ਅੱਖ 'ਚ ਸੰਤਰਾ ਪਾ ਲਿਆ, ਮੈਨੂੰ ਯਾਦ ਆਈ ਇਹਨੂੰ ਦੇਖ ਕੇ। ਅਸੀਂ ਵੀ ਜਦੋਂ ਛੋਟੇ ਹੁੰਦੇ ਸੰਤਰੇ ਖਾਂਦੇ ਸੀ ਤਾਂ ਇੱਕ ਦੂਜੇ ਦੇ ਅੱਖ 'ਚ ਬਹੁਤ ਪਾਉਂਦੇ ਹੁੰਦੇ ਸੀਗੇ। ਇੱਥੇ ਤਾਂ ਬੱਚੇ ਇਹੋ ਜਿਹੀਆਂ ਸ਼ਰਾਰਤਾਂ ਕਰਦੇ ਨਹੀਂ, ਆਪਾਂ ਵਾਲੀਆਂ ਕਰਦੇ ਸੀ ਇੰਡੀਆ ਦੇ ਵਿੱਚ। ਮੇਰੇ ਨਾਲ ਲੱਗ ਗਿਆ। ਪਰ ਜਿਹੜੀ ਆਪਣੇ ਇੰਡੀ-
Yeah.
India ਦੇ ਸੰਤਰਿਆਂ 'ਚ ਜ਼ਿਆਦਾ ਉਹ ਹੁੰਦੀ ਸੀਗੀ, ਰਸ ਬਾਹਲਾ ਹੁੰਦਾ ਸੀ ਛਿਲਕੇ ਦੇ ਵਿੱਚ, ਸੌਰੀ ਸੰਤਰੇ 'ਚ ਕਹੀ ਜਾਂਦੀ ਹਾਂ। ਅਤੇ ਉਹ ਜਦੋਂ ਆਪਾਂ ਨੱਪ ਦਿੰਦੇ ਸੀ, ਐਨ ਵਿੱਚੋਂ ਫੁਹਾਰੇ ਵਾਂਗੂ ਨਿਕਲਦਾ ਹੁੰਦਾ ਸੀਗਾ ਅਤੇ ਕੜੱਤਣ ਵੀ ਬਹੁਤ ਪੈਂਦੀ ਸੀਗੀ। ਅਤੇ ਹੁਣ ਜੁਬੀ ਨੇ ਵੀ ਆਪਦੇ ਪਾ ਲਿਆ। ਓਕੇ ਜੀ, ਬਾਏ ਸਾਰਿਆਂ ਨੂੰ, ਅਰੀਵਦੇਰਚੀ। ਓਕੇ ਜੀ, ਆਪਾਂ ਹੁਣ ਬਲੌਗ ਦਾ ਕਰਦੇ ਹਾਂ ਐਂਡ। ਜੇਕਰ ਸਾਡਾ ਬਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਸੋਹਣੇ ਸੋਹਣੇ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਤੇ ਇੱਧਰ ਜੁਬੀ ਨੇ ਅੱਖ 'ਚ ਸੰਤਰਾ ਪਾ ਲਿਆ, ਮੈਨੂੰ ਯਾਦ ਆਈ ਇਹਨੂੰ ਦੇਖ ਕੇ। ਅਸੀਂ ਵੀ ਜਦੋਂ ਛੋਟੇ ਹੁੰਦੇ ਸੰਤਰੇ ਖਾਂਦੇ ਸੀ ਤਾਂ ਇੱਕ ਦੂਜੇ ਦੇ ਅੱਖ 'ਚ ਬਹੁਤ ਪਾਉਂਦੇ ਹੁੰਦੇ ਸੀਗੇ। ਇੱਥੇ ਤਾਂ ਬੱਚੇ ਇਹੋ ਜਿਹੀਆਂ ਸ਼ਰਾਰਤਾਂ ਕਰਦੇ ਨਹੀਂ, ਆਪਾਂ ਵਾਲੀਆਂ ਕਰਦੇ ਸੀ ਇੰਡੀਆ ਦੇ ਵਿੱਚ। ਮੇਰੇ ਨਾਲ ਲੱਗ ਗਿਆ। ਪਰ ਜਿਹੜੀ ਆਪਣੇ ਇੰਡੀ-
Yeah.
India ਦੇ ਸੰਤਰਿਆਂ 'ਚ ਜ਼ਿਆਦਾ ਉਹ ਹੁੰਦੀ ਸੀਗੀ, ਰਸ ਬਾਹਲਾ ਹੁੰਦਾ ਸੀ ਛਿਲਕੇ ਦੇ ਵਿੱਚ, ਸੌਰੀ ਸੰਤਰੇ 'ਚ ਕਹੀ ਜਾਂਦੀ ਹਾਂ। ਅਤੇ ਉਹ ਜਦੋਂ ਆਪਾਂ ਨੱਪ ਦਿੰਦੇ ਸੀ, ਐਨ ਵਿੱਚੋਂ ਫੁਹਾਰੇ ਵਾਂਗੂ ਨਿਕਲਦਾ ਹੁੰਦਾ ਸੀਗਾ ਅਤੇ ਕੜੱਤਣ ਵੀ ਬਹੁਤ ਪੈਂਦੀ ਸੀਗੀ। ਅਤੇ ਹੁਣ ਜੁਬੀ ਨੇ ਵੀ ਆਪਦੇ ਪਾ ਲਿਆ। ਓਕੇ ਜੀ, ਬਾਏ ਸਾਰਿਆਂ ਨੂੰ, ਅਰੀਵਦੇਰਚੀ।